ਲੱਗਾ। ਸਟਾਰ ਖਿਡਾਰੀ ਅਮਿਤ ਰੋਹਿਦਾਸ ਤੇ ਇੱਕ ਮੈਚ ਦੀ ਪਾਬੰਦੀ ਲਗਾਈ ਗਈ ਹੈ, ਜਿਹਦੇ ਦੇ ਵਿੱਚ ਉਹ ਹੁਣ ਸੈਮੀਫਾਈਨਲ ਦੇ ਵਿੱਚ ਖੇਡਦੇ ਹੋਏ ਨਜ਼ਰ। ਸੈਮੀਫਾਈਨਲ ਹਾਕੀ ਮੈਚ ਤੋਂ ਪਹਿਲਾਂ ਭਾਰਤ ਨੂੰ ਵੱਡਾ ਝਟਕਾ ਹੈ। ਦੱਸਦੀ ਹੈ ਕਿ ਸਟਾਰ ਖਿਡਾਰੀ ਦੇ ਉੱਤੇ ਬੈਨ ਲੱਗਿਆ ਹੈ, ਜੋ ਸੈਮੀਫਾਈਨਲ ਤੋਂ ਬਾਹਰ ਹੋਣਗੇ। ਕੱਲ ਸੈਮੀਫਾਈਨਲ ਜਰਮਨੀ ਤੇ ਅਰਜਨਟੀਨਾ ਦੇ ਨਾਲ ਭਾਰਤ ਦੀ ਟੱਕਰ ਹੈ। ਦੱਸਦੀ ਹੈ ਕਿ ਵੱਡਾ ਝਟਕਾ ਜਿਹੜਾ ਭਾਰਤ ਨੂੰ ਲੱਗਾ। ਹਾਲਾਂਕਿ ਭਾਰਤੀ ਪੁਰਸ਼ ਹਾਕੀ ਟੀਮ ਲਗਾਤਾਰ ਦੂਜੀ ਵਾਰ ਓਲੰਪਿਕ ਦੇ ਸੈਮੀਫਾਈਨਲ ਦੇ ਵਿੱਚ ਪਹੁੰਚੀ ਹੈ। ਕਪਤਾਨ ਹਰਮਨਪ੍ਰੀਤ ਸਿੰਘ ਦੀ ਟੀਮ ਨੇ ਐਤਵਾਰ ਨੂੰ ਰੋਮਾਂਚਕ ਕੁਆਟਰ ਫਾਈਨਲ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਗ੍ਰੇਟ ਬ੍ਰਿਟੇਨ ਨੂੰ ਸ਼ਾਟ ਆਊਟ ਦੇ ਵਿੱਚ ਚਾਰ ਦੋ ਦੇ ਨਾਲ ਹਰਾਇਆ। ਹੁਣ ਭਾਰਤ ਦਾ ਸਾਹਮਣਾ ਛੇ ਅਗਸਤ ਯਾਨੀ ਕਿ ਕੱਲ ਜਰਮਨੀ ਅਤੇ ਅਰਜਨਟੀਨਾ ਵਿਚਾਲੇ ਹੋਣ ਵਾਲੇ ਮੈਚ ਦੇ ਜੇਤੂ ਨਾਲ ਹੋਵੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੱਡਾ ਝਟਕਾ ਲੱਗਾ ਹੈ। ਇਸੇ ਵਿਚਾਲੇ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਦਮਦਾਰ ਪ੍ਰਦਰਸ਼ਨ ਕਰਦੇ ਹੋਏ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਲਿਆ, ਪਰ ਇਸ ਤੋਂ ਪਹਿਲਾਂ ਹੀ ਟੀਮ ਨੂੰ ਵੱਡਾ ਝਟਕਾ ਲੱਗਾ। ਸਟਾਰ ਖਿਡਾਰੀ ਅਮਿਤ ਰੋਹਿਦਾਸ ਤੇ ਇੱਕ ਮੈਚ ਦੀ ਪਾਬੰਦੀ ਲਗਾਈ ਗਈ ਹੈ, ਜਿਹਦੇ ਦੇ ਵਿੱਚ ਉਹ ਹੁਣ ਸੈਮੀਫਾਈਨਲ ਦੇ ਵਿੱਚ ਖੇਡਦੇ ਹੋਏ ਨਜ਼ਰ ਨਹੀਂ ਆਉਣਗੇ। ਅਮਿਤ ਇੱਕ ਸ਼ਾਨਦਾਰ ਡਿਫੈਂਡਰ ਹੈ ਤੇ ਟੀਮ 'ਚੋਂ ਉਸ ਦੀ ਗੈਰ ਮੌਜੂਦਗੀ ਕਾਰਨ ਟੀਮ ਦਾ ਡਿਫੈਂਸ ਕਮਜ਼ੋਰ ਹੋ ਸਕਦਾ ਹੈ। ਰੋਹਿਦਾਸ ਤੇ ਪਾਬੰਦੀ ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ ਨੇ ਲਗਾਈ ਹੈ। ਇਸ ਤੇ ਹਾਕੀ ਇੰਡੀਆ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਉਹ ਇਸ ਫੈਸਲੇ ਖਿਲਾਫ ਅਪੀਲ ਕਰਨਗੇ। ਸੈਮੀਫਾਈਨਲ ਦੇ ਵਿੱਚ ਭਾਰਤ ਦਾ ਸਾਹਮਣਾ ਜਰਮਨੀ ਅਤੇ ਅਰਜਨਟੀਨਾ ਦੇ ਕੁਆਟਰ ਫਾਈਨਲ ਦੇ ਜੇਤੂ ਨਾਲ ਹੋਵੇਗਾ। ਇਹ ਮੈਚ ਛੇ ਅਗਸਤ ਨੂੰ ਹੋਵੇਗਾ। ਦਰਅਸਲ ਇਹ ਸਾਰਾ ਮਾਮਲਾ ਕੁਆਟਰ ਫਾਈਨਲ ਤੋਂ ਸ਼ੁਰੂ ਹੋ ਗਿਆ ਸੀ, ਜਦੋਂ ਇਸ ਮੈਚ ਦੇ ਸਤਾਰ੍ਹਵੇਂ ਮਿੰਟ ਵਿੱਚ ਅਮਿਤ ਨੂੰ ਲਾਲ ਕਾਰਡ ਮਿਲਿਆ ਸੀ ਤੇ ਇਸ ਕਾਰਡ ਕਾਰਨ ਉਸ ਤੇ ਪਾਬੰਦੀ ਵੀ ਲਗਾਈ ਗਈ। ਲਾਲ ਕਾਰਡ ਦਾ ਇਹ ਮਾਮਲਾ ਵੀ ਕਾਫੀ ਵਿਵਾਦਿਤ ਰਿਹਾ, ਜਿਸ ਬਾਰੇ ਹਾਕੀ ਇੰਡੀਆ ਨੇ ਵੀ ਸ਼ਿਕਾਇਤ ਕੀਤੀ ਹੈ। ਮੈਚ ਦਾ ਦੂਜਾ ਕੁਆਟਰ ਵਿਵਾਦਾਂ ਦੇ ਨਾਲ ਭਰਿਆ ਰਿਹਾ। ਭਾਰਤੀ ਖਿਡਾਰੀ ਅਮਿਤ ਰੋਹਿਦਾਸ ਨੂੰ ਖੇਡ ਦੇ ਸਤਾਰ੍ਹਵੇਂ ਮਿੰਟ ਵਿੱਚ ਲਾਲ ਕਾਰਡ ਮਿਲਿਆ, ਭਾਵ ਭਾਰਤੀ ਟੀਮ ਨੇ ਬਾਕੀ ਬਚੇ ਤਰਤਾਲੀ ਮਿੰਟ ਦਸ ਖਿਡਾਰੀਆਂ ਦੇ ਨਾਲ ਖੇਡੇ। ਅਮਿਤ ਦੀ ਸੋਟੀ will colon ਦੇ ਚਿਹਰੇ ਤੇ ਕਿਹਾ ਗਿਆ ਵੱਜਦੀ ਹੈ ਤੇ ਅਜਿਹੇ ਦੇ ਵਿੱਚ ਜਰਮਨ ਵੀਡੀਓ ਅੰਪਾਇਰ ਦਾ ਮੰਨਣਾ ਹੈ ਕਿ ਅਮਿਤ ਨੇ ਅਜਿਹਾ ਜਾਣਬੁੱਝ ਕੇ ਕੀਤਾ। ਅਜਿਹੇ ਦੇ ਵਿੱਚ ਔਨ ਫੀਲਡ ਅੰਪਾਇਰ ਨੇ ਵੀਡੀਓ ਅੰਪਾਇਰ ਦੀ ਸਲਾਹ ਤੇ ਅਮਿਤ ਨੂੰ ਲਾਲ ਕਾਰਡ ਦਿਖਾਉਂਦੇ ਹੋਏ ਕਿਹਾ ਕਿ ਅਜਿਹਾ ਜਾਣਬੁੱਝ ਕੇ ਨਹੀਂ ਕੀਤਾ ਗਿਆ। ਜੇਕਰ ਵੀਡੀਓ ਅੰਪਾਇਰ ਨੇ ਪੀਲਾ ਕਾਰਡ ਦਿੱਤਾ ਹੁੰਦਾ ਤਾਂ ਸ਼ਾਇਦ ਗੱਲ ਹੋਰ ਹੋਣੀ ਸੀ। ਭਾਰਤੀ ਹਾਕੀ ਟੀਮ ਨੇ ਲਾਲ ਕਾਰਡ ਦੇ ਬਾਵਜੂਦ ਜ਼ਬਰਦਸਤ ਵਾਪਸੀ ਕੀਤੀ ਹੈ। ਕਪਤਾਨ ਹਰਮਨਪ੍ਰੀਤ ਸਿੰਘ ਨੇ ਖੇਡ ਦੇ ਬਾਈਵੇਂ ਮਿੰਟ ਵਿੱਚ ਗੋਲ ਕਰਕੇ ਭਾਰਤ ਨੂੰ ਗ੍ਰੇਟ ਬ੍ਰਿਟੇਨ ਖਿਲਾਫ ਇੱਕ ਜ਼ੀਰੋ ਦੇ ਨਾਲ ਅੱਗੇ ਕਰ ਦਿੱਤਾ। ਹਾਲਾਂਕਿ ਗ੍ਰੇਟ ਬ੍ਰਿਟੇਨ ਨੇ ਜਲਦ ਹੀ ਬਰਾਬਰੀ ਕਰ ਲਈ, ਜਦੋਂ ਲੀ ਮੋਟਰ ਨੇ ਸਤਾਈ ਮਿੰਟ ਵਿੱਚ ਗੋਲ ਕੀਤਾ ਤੇ ਇਸ ਤੋਂ ਬਾਅਦ ਬਾਕੀ ਦੋ ਕੁਆਟਰਾਂ ਦੇ ਵਿੱਚ ਕੋਈ ਗੋਲ ਨਹੀਂ ਹੋ ਸਕਿਆ। ਮੈਚ ਸ਼ੂਟਆਊਟ ਵਿੱਚ ਚਲਾ ਗਿਆ ਤੇ ਇਸ ਮੈਚ ਦੇ ਵਿੱਚ ਸ਼੍ਰੀਜੇਸ਼ ਨੇ ਕਈ ਬਚਾਅ ਕੀਤੇ। ਆਖਿਰਕਾਰ ਸ਼ੂਟਆਊਟ ਦੇ ਵਿੱਚ ਭਾਰਤੀ ਟੀਮ ਨੇ ਮੈਚ ਚਾਰ ਦੋ ਦੇ ਨਾਲ ਜਿੱਤ ਲਿਆ। ਸੈਮੀਫਾਈਨਲ ਹਾਕੀ ਮੈਚ ਤੋਂ ਪਹਿਲਾਂ ਭਾਰਤ ਨੂੰ ਵੱਡਾ ਝਟਕਾ ਹੈ। ਦੱਸ ਦਈਏ ਕਿ ਸਟਾਰ ਖਿਡਾਰੀ ਦੇ ਉੱਤੇ ਬੈਨ ਲੱਗਿਆ ਹੈ, ਜੋ ਸੈਮੀਫਾਈਨਲ ਤੋਂ ਬਾਹਰ ਹੋਣਗੇ। ਕੱਲ ਸੈਮੀਫਾਈਨਲ ਜਰਮਨੀ ਤੇ ਅਰਜਨਟੀਨਾ ਦੇ ਨਾਲ ਭਾਰਤ ਦੀ ਟੱਕਰ ਹੈ। ਦੱਸ ਦਈਏ ਕਿ ਵੱਡਾ ਝਟਕਾ ਜਿਹੜਾ ਭਾਰਤ ਨੂੰ ਲੱਗਾ। ਹਾਲਾਂਕਿ ਭਾਰਤੀ ਪੁਰਸ਼ ਹਾਕੀ ਟੀਮ ਲਗਾਤਾਰ ਦੂਜੀ ਵਾਰ ਓਲੰਪਿਕ ਦੇ ਸੈਮੀਫਾਈਨਲ ਦੇ ਵਿੱਚ ਪਹੁੰਚੀ ਹੈ। ਕਪਤਾਨ ਹਰਮਨਪ੍ਰੀਤ ਸਿੰਘ ਦੀ ਟੀਮ ਨੇ ਐਤਵਾਰ ਨੂੰ ਰੋਮਾਂਚਕ ਕੁਆਟਰ ਫਾਈਨਲ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਗ੍ਰੇਟ ਬ੍ਰਿਟੇਨ ਨੂੰ ਸ਼ੂਟ ਆਊਟ ਦੇ ਵਿੱਚ ਚਾਰ ਦੋ ਦੇ ਨਾਲ ਹਰਾਇਆ। ਹੁਣ ਭਾਰਤ ਦਾ ਸਾਹਮਣਾ ਛੇ ਅਗਸਤ ਯਾਨੀ ਕਿ ਕੱਲ ਜਰਮਨੀ ਅਤੇ ਅਰਜਨਟੀਨਾ ਵਿਚਾਲੇ ਹੋਣ ਵਾਲੇ ਮੈਚ ਦੇ ਜੇਤੂ ਨਾਲ ਹੋਵੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੱਡਾ ਝਟਕਾ ਲੱਗਾ ਹੈ। ਇਸੇ ਵਿਚਾਲੇ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਦਮਦਾਰ ਪ੍ਰਦਰਸ਼ਨ ਕਰਦੇ ਹੋਏ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਲਿਆ, ਪਰ ਇਸ ਤੋਂ ਪਹਿਲਾਂ ਹੀ ਟੀਮ ਨੂੰ ਵੱਡਾ ਝਟਕਾ ਲੱਗਾ। ਸਟਾਰ ਖਿਡਾਰੀ ਅਮਿਤ ਰੋਹਿਦਾਸ ਤੇ ਇੱਕ ਮੈਚ ਦੀ ਪਾਬੰਦੀ ਲਗਾਈ ਗਈ ਹੈ, ਅਜਿਹੇ ਦੇ ਵਿੱਚ ਉਹ ਹੁਣ ਸੈਮੀਫਾਈਨਲ ਦੇ ਵਿੱਚ ਖੇਡਦੇ ਹੋਏ ਨਜ਼ਰ ਨਹੀਂ ਆਉਣਗੇ। ਅਮਿਤ ਇੱਕ ਸ਼ਾਨਦਾਰ ਡਿਫੈਂਡਰ ਹੈ ਤੇ ਟੀਮ 'ਚੋਂ ਉਸ ਦੀ ਗੈਰ ਮੌਜੂਦਗੀ ਕਾਰਨ ਟੀਮ ਦਾ ਡਿਫੈਂਸ ਕਮਜ਼ੋਰ ਹੋ ਸਕਦਾ ਹੈ। ਰੋਹਿਦਾਸ ਤੇ ਪਾਬੰਦੀ ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ ਨੇ ਲਗਾਈ ਹੈ। ਇਸ ਤੇ ਹਾਕੀ ਇੰਡੀਆ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਉਹ ਇਸ ਫੈਸਲੇ ਖਿਲਾਫ ਅਪੀਲ ਕਰਨਗੇ। ਸੈਮੀਫਾਈਨਲ ਦੇ ਵਿੱਚ ਭਾਰਤ ਦਾ ਸਾਹਮਣਾ ਜਰਮਨੀ ਅਤੇ ਅਰਜਨਟੀਨਾ ਦੇ ਕੁਆਟਰ ਫਾਈਨਲ ਦੇ ਜੇਤੂ ਨਾਲ ਹੋਵੇਗਾ। ਇਹ ਮੈਚ ਛੇ ਅਗਸਤ ਨੂੰ ਹੋਵੇਗਾ। ਦਰਅਸਲ ਇਹ ਸਾਰਾ ਮਾਮਲਾ ਕੁਆਟਰ ਫਾਈਨਲ ਤੋਂ ਸ਼ੁਰੂ ਹੋ ਗਿਆ ਸੀ, ਜਦੋਂ ਇਸ ਮੈਚ ਦੇ ਸਤਾਰ੍ਹਵੇਂ ਮਿੰਟ ਵਿੱਚ ਅਮਿਤ ਨੂੰ ਲਾਲ ਕਾਰਡ ਮਿਲਿਆ ਸੀ ਤੇ ਇਸ ਕਾਰਡ ਕਾਰਨ ਉਸ ਤੇ ਪਾਬੰਦੀ ਵੀ ਲਗਾਈ ਗਈ। ਲਾਲ ਕਾਰਡ ਦਾ ਇਹ ਮਾਮਲਾ ਵੀ ਕਾਫੀ ਵਿਵਾਦਿਤ ਰਿਹਾ, ਜਿਸ ਬਾਰੇ ਹਾਕੀ ਇੰਡੀਆ ਨੇ ਵੀ ਸ਼ਿਕਾਇਤ ਕੀਤੀ ਹੈ। ਮੈਚ ਦਾ ਦੂਜਾ ਕੁਆਟਰ ਵਿਵਾਦਾਂ ਦੇ ਨਾਲ ਭਰਿਆ ਰਿਹਾ। ਭਾਰਤੀ ਖਿਡਾਰੀ ਅਮਿਤ ਰੋਹਿਦਾਸ ਨੂੰ ਖੇਡ ਦੇ ਸਤਾਰ੍ਹਵੇਂ ਮਿੰਟ ਵਿੱਚ ਲਾਲ ਕਾਰਡ ਮਿਲਿਆ, ਭਾਵ ਭਾਰਤੀ ਟੀਮ ਨੇ ਬਾਕੀ ਬਚੇ ਤਰਤਾਲੀ ਮਿੰਟ ਦਸ ਖਿਡਾਰੀਆਂ ਦੇ ਨਾਲ ਖੇਡੇ। ਅਮਿਤ ਦੀ ਸੋਟੀ will colon ਦੇ ਚਿਹਰੇ ਤੇ ਕਿਹਾ ਗਿਆ ਵੱਜਦੀ ਹੈ ਤੇ ਅਜਿਹੇ ਦੇ ਵਿੱਚ ਜਰਮਨ ਵੀਡੀਓ ਅੰਪਾਇਰ ਦਾ ਮੰਨਣਾ ਹੈ ਕਿ ਅਮਿਤ ਨੇ ਅਜਿਹਾ ਜਾਣਬੁੱਝ ਕੇ ਕੀਤਾ। ਅਜਿਹੇ ਦੇ ਵਿੱਚ ਔਨ ਫੀਲਡ ਅੰਪਾਇਰ ਨੇ ਵੀਡੀਓ ਅੰਪਾਇਰ ਦੀ ਸਲਾਹ ਤੇ ਅਮਿਤ ਨੂੰ ਲਾਲ ਕਾਰਡ ਦਿਖਾਉਂਦੇ ਹੋਏ ਕਿਹਾ ਕਿ ਅਜਿਹਾ ਜਾਣਬੁੱਝ ਕੇ ਨਹੀਂ ਕੀਤਾ ਗਿਆ। ਜੇਕਰ ਵੀਡੀਓ ਅੰਪਾਇਰ ਨੇ ਪੀਲਾ ਕਾਰਡ ਦਿੱਤਾ ਹੁੰਦਾ ਤਾਂ ਸ਼ਾਇਦ ਗੱਲ ਹੋਰ ਹੋਣੀ ਸੀ। ਭਾਰਤੀ ਹਾਕੀ ਟੀਮ ਨੇ ਲਾਲ ਕਾਰਡ ਦੇ ਬਾਵਜੂਦ ਜ਼ਬਰਦਸਤ ਵਾਪਸੀ ਕੀਤੀ ਹੈ। ਕਪਤਾਨ ਹਰਮਨਪ੍ਰੀਤ ਸਿੰਘ ਨੇ ਖੇਡ ਦੇ ਬਾਈਵੇਂ ਮਿੰਟ ਵਿੱਚ ਗੋਲ ਕਰਕੇ ਭਾਰਤ ਨੂੰ ਗ੍ਰੇਟ ਬ੍ਰਿਟੇਨ ਖਿਲਾਫ ਇੱਕ ਜ਼ੀਰੋ ਦੇ ਨਾਲ ਅੱਗੇ ਕਰ ਦਿੱਤਾ। ਹਾਲਾਂਕਿ ਗ੍ਰੇਟ ਬ੍ਰਿਟੇਨ ਨੇ ਜਲਦ ਹੀ ਬਰਾਬਰੀ ਕਰ ਲਈ, ਜਦੋਂ ਲੀ ਮੋਟਰ ਨੇ ਸਤਾਈ ਮਿੰਟ ਵਿੱਚ ਗੋਲ ਕੀਤਾ ਤੇ ਇਸ ਤੋਂ ਬਾਅਦ ਬਾਕੀ ਦੋ ਕੁਆਟਰਾਂ ਦੇ ਵਿੱਚ ਕੋਈ ਗੋਲ ਨਹੀਂ ਹੋ ਸਕਿਆ। ਮੈਚ ਸ਼ੂਟਆਊਟ ਵਿੱਚ ਚਲਾ ਗਿਆ ਤੇ ਇਸ ਮੈਚ ਦੇ ਵਿੱਚ ਸ਼੍ਰੀਜੇਸ਼ ਨੇ ਕਈ ਬਚਾਅ ਕੀਤੇ। ਆਖਿਰਕਾਰ ਸ਼ੂਟਆਊਟ ਦੇ ਵਿੱਚ ਭਾਰਤੀ ਟੀਮ ਨੇ ਮੈਚ ਚਾਰ ਦੋ ਦੇ ਨਾਲ ਜਿੱਤ ਲਿਆ। ਸੈਮੀਫਾਈਨਲ ਹਾਕੀ ਮੈਚ ਤੋਂ ਪਹਿਲਾਂ ਭਾਰਤ ਨੂੰ ਵੱਡਾ ਝਟਕਾ ਹੈ। ਦੱਸ ਦਈਏ ਕਿ ਸਟਾਰ ਖਿਡਾਰੀ ਦੇ ਉੱਤੇ ਬੈਨ ਲੱਗਿਆ ਹੈ, ਜੋ ਸੈਮੀਫਾਈਨਲ ਤੋਂ ਬਾਹਰ ਹੋਣਗੇ। ਕੱਲ ਸੈਮੀਫਾਈਨਲ ਜਰਮਨੀ ਤੇ ਅਰਜਨਟੀਨਾ ਦੇ ਨਾਲ ਭਾਰਤ ਦੀ ਟੱਕਰ ਹੈ। ਦੱਸ ਦਈਏ ਕਿ ਵੱਡਾ ਝਟਕਾ ਜਿਹੜਾ ਭਾਰਤ ਨੂੰ ਲੱਗਾ। ਹਾਲਾਂਕਿ ਭਾਰਤੀ ਪੁਰਸ਼ ਹਾਕੀ ਟੀਮ ਲਗਾਤਾਰ ਦੂਜੀ ਵਾਰ ਓਲੰਪਿਕ ਦੇ ਸੈਮੀਫਾਈਨਲ ਦੇ ਵਿੱਚ ਪਹੁੰਚੀ ਹੈ। ਕਪਤਾਨ ਹਰਮਨਪ੍ਰੀਤ ਸਿੰਘ ਦੀ ਟੀਮ ਨੇ ਐਤਵਾਰ ਨੂੰ ਰੋਮਾਂਚਕ ਕੁਆਟਰ ਫਾਈਨਲ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਗ੍ਰੇਟ ਬ੍ਰਿਟੇਨ ਨੂੰ ਸ਼ੂਟ ਆਊਟ ਦੇ ਵਿੱਚ ਚਾਰ ਦੋ ਦੇ ਨਾਲ ਹਰਾਇਆ। ਹੁਣ ਭਾਰਤ ਦਾ ਸਾਹਮਣਾ ਛੇ ਅਗਸਤ ਯਾਨੀ ਕਿ ਕੱਲ ਜਰਮਨੀ ਅਤੇ ਅਰਜਨਟੀਨਾ ਵਿਚਾਲੇ ਹੋਣ ਵਾਲੇ ਮੈਚ ਦੇ ਜੇਤੂ ਨਾਲ ਹੋਵੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੱਡਾ ਝਟਕਾ ਲੱਗਾ ਹੈ। ਇਸੇ ਵਿਚਾਲੇ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਦਮਦਾਰ ਪ੍ਰਦਰਸ਼ਨ ਕਰਦੇ ਹੋਏ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਲਿਆ, ਪਰ ਇਸ ਤੋਂ ਪਹਿਲਾਂ ਹੀ ਟੀਮ ਨੂੰ ਵੱਡਾ ਝਟਕਾ ਲੱਗਾ। ਸਟਾਰ ਖਿਡਾਰੀ ਅਮਿਤ ਰੋਹਿਦਾਸ ਤੇ ਇੱਕ ਮੈਚ ਦੀ ਪਾਬੰਦੀ ਲਗਾਈ ਗਈ ਹੈ, ਅਜਿਹੇ ਦੇ ਵਿੱਚ ਉਹ ਹੁਣ ਸੈਮੀਫਾਈਨਲ ਦੇ ਵਿੱਚ ਖੇਡਦੇ ਹੋਏ ਨਜ਼ਰ ਨਹੀਂ ਆਉਣਗੇ। ਅਮਿਤ ਇੱਕ ਸ਼ਾਨਦਾਰ ਡਿਫੈਂਡਰ ਹੈ ਤੇ ਟੀਮ 'ਚੋਂ ਉਸ ਦੀ ਗੈਰ ਮੌਜੂਦਗੀ ਕਾਰਨ ਟੀਮ ਦਾ ਡਿਫੈਂਸ ਕਮਜ਼ੋਰ ਹੋ ਸਕਦਾ ਹੈ। ਰੋਹਿਦਾਸ ਤੇ ਪਾਬੰਦੀ ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ ਨੇ ਲਗਾਈ ਹੈ। ਇਸ ਤੇ ਹਾਕੀ ਇੰਡੀਆ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਉਹ ਇਸ ਫੈਸਲੇ ਖਿਲਾਫ ਅਪੀਲ ਕਰਨਗੇ। ਸੈਮੀਫਾਈਨਲ ਦੇ ਵਿੱਚ ਭਾਰਤ ਦਾ ਸਾਹਮਣਾ ਜਰਮਨੀ ਅਤੇ ਅਰਜਨਟੀਨਾ ਦੇ ਕੁਆਟਰ ਫਾਈਨਲ ਦੇ ਜੇਤੂ ਨਾਲ ਹੋਵੇਗਾ। ਇਹ ਮੈਚ ਛੇ ਅਗਸਤ ਨੂੰ ਹੋਵੇਗਾ। ਦਰਅਸਲ ਇਹ ਸਾਰਾ ਮਾਮਲਾ ਕੁਆਟਰ ਫਾਈਨਲ ਤੋਂ ਸ਼ੁਰੂ ਹੋ ਗਿਆ ਸੀ, ਜਦੋਂ ਇਸ ਮੈਚ ਦੇ ਸਤਾਰ੍ਹਵੇਂ ਮਿੰਟ ਵਿੱਚ ਅਮਿਤ ਨੂੰ ਲਾਲ ਕਾਰਡ ਮਿਲਿਆ ਸੀ ਤੇ ਇਸ ਕਾਰਡ ਕਾਰਨ ਉਸ ਤੇ ਪਾਬੰਦੀ ਵੀ ਲਗਾਈ ਗਈ। ਲਾਲ ਕਾਰਡ ਦਾ ਇਹ ਮਾਮਲਾ ਵੀ ਕਾਫੀ ਵਿਵਾਦਿਤ ਰਿਹਾ, ਜਿਸ ਬਾਰੇ ਹਾਕੀ ਇੰਡੀਆ ਨੇ ਵੀ ਸ਼ਿਕਾਇਤ ਕੀਤੀ ਹੈ। ਮੈਚ ਦਾ ਦੂਜਾ ਕੁਆਟਰ ਵਿਵਾਦਾਂ ਦੇ ਨਾਲ ਭਰਿਆ ਰਿਹਾ। ਭਾਰਤੀ ਖਿਡਾਰੀ ਅਮਿਤ ਰੋਹਿਦਾਸ ਨੂੰ ਖੇਡ ਦੇ ਸਤਾਰ੍ਹਵੇਂ ਮਿੰਟ ਵਿੱਚ ਲਾਲ ਕਾਰਡ ਮਿਲਿਆ, ਭਾਵ ਭਾਰਤੀ ਟੀਮ ਨੇ ਬਾਕੀ ਬਚੇ ਤਰਤਾਲੀ ਮਿੰਟ ਦਸ ਖਿਡਾਰੀਆਂ ਦੇ ਨਾਲ ਖੇਡੇ। ਅਮਿਤ ਦੀ ਸੋਟੀ will colon ਦੇ ਚਿਹਰੇ ਤੇ ਕਿਹਾ ਗਿਆ ਵੱਜਦੀ ਹੈ ਤੇ ਅਜਿਹੇ ਦੇ ਵਿੱਚ ਜਰਮਨ ਵੀਡੀਓ ਅੰਪਾਇਰ ਦਾ ਮੰਨਣਾ ਹੈ ਕਿ ਅਮਿਤ ਨੇ ਅਜਿਹਾ ਜਾਣਬੁੱਝ ਕੇ ਕੀਤਾ। ਅਜਿਹੇ ਦੇ ਵਿੱਚ ਔਨ ਫੀਲਡ ਅੰਪਾਇਰ ਨੇ ਵੀਡੀਓ ਅੰਪਾਇਰ ਦੀ ਸਲਾਹ ਤੇ ਅਮਿਤ ਨੂੰ ਲਾਲ ਕਾਰਡ ਦਿਖਾਉਂਦੇ ਹੋਏ ਕਿਹਾ ਕਿ ਅਜਿਹਾ ਜਾਣਬੁੱਝ ਕੇ ਨਹੀਂ ਕੀਤਾ ਗਿਆ। ਜੇਕਰ ਵੀਡੀਓ ਅੰਪਾਇਰ ਨੇ ਪੀਲਾ ਕਾਰਡ ਦਿੱਤਾ ਹੁੰਦਾ ਤਾਂ ਸ਼ਾਇਦ ਗੱਲ ਹੋਰ ਹੋਣੀ ਸੀ। ਭਾਰਤੀ ਹਾਕੀ ਟੀਮ ਨੇ ਲਾਲ ਕਾਰਡ ਦੇ ਬਾਵਜੂਦ ਜ਼ਬਰਦਸਤ ਵਾਪਸੀ ਕੀਤੀ ਹੈ। ਕਪਤਾਨ ਹਰਮਨਪ੍ਰੀਤ ਸਿੰਘ ਨੇ ਖੇਡ ਦੇ ਬਾਈਵੇਂ ਮਿੰਟ ਵਿੱਚ ਗੋਲ ਕਰਕੇ ਭਾਰਤ ਨੂੰ ਗ੍ਰੇਟ ਬ੍ਰਿਟੇਨ ਖਿਲਾਫ ਇੱਕ ਜ਼ੀਰੋ ਦੇ ਨਾਲ ਅੱਗੇ ਕਰ ਦਿੱਤਾ। ਹਾਲਾਂਕਿ ਗ੍ਰੇਟ ਬ੍ਰਿਟੇਨ ਨੇ ਜਲਦ ਹੀ ਬਰਾਬਰੀ ਕਰ ਲਈ, ਜਦੋਂ ਲੀ ਮੋਟਰ ਨੇ ਸਤਾਈ ਮਿੰਟ ਵਿੱਚ ਗੋਲ ਕੀਤਾ ਤੇ ਇਸ ਤੋਂ ਬਾਅਦ ਬਾਕੀ ਦੋ ਕੁਆਟਰਾਂ ਦੇ ਵਿੱਚ ਕੋਈ ਗੋਲ ਨਹੀਂ ਹੋ ਸਕਿਆ। ਮੈਚ ਸ਼ੂਟਆਊਟ ਵਿੱਚ ਚਲਾ ਗਿਆ ਤੇ ਇਸ ਮੈਚ ਦੇ ਵਿੱਚ ਸ਼੍ਰੀਜੇਸ਼ ਨੇ ਕਈ ਬਚਾਅ ਕੀਤੇ। ਆਖਿਰਕਾਰ ਸ਼ੂਟਆਊਟ ਦੇ ਵਿੱਚ ਭਾਰਤੀ ਟੀਮ ਨੇ ਮੈਚ ਚਾਰ ਦੋ ਦੇ ਨਾਲ ਜਿੱਤ ਲਿਆ। ਸੈਮੀਫਾਈਨਲ ਹਾਕੀ ਮੈਚ ਤੋਂ ਪਹਿਲਾਂ ਭਾਰਤ ਨੂੰ ਵੱਡਾ ਝਟਕਾ ਹੈ। ਦੱਸ ਦਈਏ ਕਿ ਸਟਾਰ ਖਿਡਾਰੀ ਦੇ ਉੱਤੇ ਬੈਨ ਲੱਗਿਆ ਹੈ, ਜੋ ਸੈਮੀਫਾਈਨਲ ਤੋਂ ਬਾਹਰ ਹੋਣਗੇ। ਕੱਲ ਸੈਮੀਫਾਈਨਲ ਜਰਮਨੀ ਤੇ ਅਰਜਨਟੀਨਾ ਦੇ ਨਾਲ ਭਾਰਤ ਦੀ ਟੱਕਰ ਹੈ। ਦੱਸ ਦਈਏ ਕਿ ਵੱਡਾ ਝਟਕਾ ਜਿਹੜਾ ਭਾਰਤ ਨੂੰ ਲੱਗਾ। ਹਾਲਾਂਕਿ ਭਾਰਤੀ ਪੁਰਸ਼ ਹਾਕੀ ਟੀਮ ਲਗਾਤਾਰ ਦੂਜੀ ਵਾਰ ਓਲੰਪਿਕ ਦੇ ਸੈਮੀਫਾਈਨਲ ਦੇ ਵਿੱਚ ਪਹੁੰਚੀ ਹੈ। ਕਪਤਾਨ ਹਰਮਨਪ੍ਰੀਤ ਸਿੰਘ ਦੀ ਟੀਮ ਨੇ ਐਤਵਾਰ ਨੂੰ ਰੋਮਾਂਚਕ ਕੁਆਟਰ ਫਾਈਨਲ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਗ੍ਰੇਟ ਬ੍ਰਿਟੇਨ ਨੂੰ ਸ਼ੂਟ ਆਊਟ ਦੇ ਵਿੱਚ ਚਾਰ ਦੋ ਦੇ ਨਾਲ ਹਰਾਇਆ। ਹੁਣ ਭਾਰਤ ਦਾ ਸਾਹਮਣਾ ਛੇ ਅਗਸਤ ਯਾਨੀ ਕਿ ਕੱਲ ਜਰਮਨੀ ਅਤੇ ਅਰਜਨਟੀਨਾ ਵਿਚਾਲੇ ਹੋਣ ਵਾਲੇ ਮੈਚ ਦੇ ਜੇਤੂ ਨਾਲ ਹੋਵੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੱਡਾ ਝਟਕਾ ਲੱਗਾ ਹੈ। ਇਸੇ ਵਿਚਾਲੇ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਦਮਦਾਰ ਪ੍ਰਦਰਸ਼ਨ ਕਰਦੇ ਹੋਏ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਲਿਆ, ਪਰ ਇਸ ਤੋਂ ਪਹਿਲਾਂ ਹੀ ਟੀਮ ਨੂੰ ਵੱਡਾ ਝਟਕਾ ਲੱਗਾ। ਸਟਾਰ ਖਿਡਾਰੀ ਅਮਿਤ ਰੋਹਿਦਾਸ ਤੇ ਇੱਕ ਮੈਚ ਦੀ ਪਾਬੰਦੀ ਲਗਾਈ ਗਈ ਹੈ, ਅਜਿਹੇ ਦੇ ਵਿੱਚ ਉਹ ਹੁਣ ਸੈਮੀਫਾਈਨਲ ਦੇ ਵਿੱਚ ਖੇਡਦੇ ਹੋਏ ਨਜ਼ਰ ਨਹੀਂ ਆਉਣਗੇ। ਅਮਿਤ ਇੱਕ ਸ਼ਾਨਦਾਰ ਡਿਫੈਂਡਰ ਹੈ ਤੇ ਟੀਮ 'ਚੋਂ ਉਸ ਦੀ ਗੈਰ ਮੌਜੂਦਗੀ ਕਾਰਨ ਟੀਮ ਦਾ ਡਿਫੈਂਸ ਕਮਜ਼ੋਰ ਹੋ ਸਕਦਾ ਹੈ। ਰੋਹਿਦਾਸ ਤੇ ਪਾਬੰਦੀ ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ ਨੇ ਲਗਾਈ ਹੈ। ਇਸ ਤੇ ਹਾਕੀ ਇੰਡੀਆ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਉਹ ਇਸ ਫੈਸਲੇ ਖਿਲਾਫ ਅਪੀਲ ਕਰਨਗੇ। ਸੈਮੀਫਾਈਨਲ ਦੇ ਵਿੱਚ ਭਾਰਤ ਦਾ ਸਾਹਮਣਾ ਜਰਮਨੀ ਅਤੇ ਅਰਜਨਟੀਨਾ ਦੇ ਕੁਆਟਰ ਫਾਈਨਲ ਦੇ ਜੇਤੂ ਨਾਲ ਹੋਵੇਗਾ। ਇਹ ਮੈਚ ਛੇ ਅਗਸਤ ਨੂੰ ਹੋਵੇਗਾ। ਦਰਅਸਲ ਇਹ ਸਾਰਾ ਮਾਮਲਾ ਕੁਆਟਰ ਫਾਈਨਲ ਤੋਂ ਸ਼ੁਰੂ ਹੋ ਗਿਆ ਸੀ, ਜਦੋਂ ਇਸ ਮੈਚ ਦੇ ਸਤਾਰ੍ਹਵੇਂ ਮਿੰਟ ਵਿੱਚ ਅਮਿਤ ਨੂੰ ਲਾਲ ਕਾਰਡ ਮਿਲਿਆ ਸੀ ਤੇ ਇਸ ਕਾਰਡ ਕਾਰਨ ਉਸ ਤੇ ਪਾਬੰਦੀ ਵੀ ਲਗਾਈ ਗਈ। ਲਾਲ ਕਾਰਡ ਦਾ ਇਹ ਮਾਮਲਾ ਵੀ ਕਾਫੀ ਵਿਵਾਦਿਤ ਰਿਹਾ, ਜਿਸ ਬਾਰੇ ਹਾਕੀ ਇੰਡੀਆ ਨੇ ਵੀ ਸ਼ਿਕਾਇਤ ਕੀਤੀ ਹੈ। ਮੈਚ ਦਾ ਦੂਜਾ ਕੁਆਟਰ ਵਿਵਾਦਾਂ ਦੇ ਨਾਲ ਭਰਿਆ ਰਿਹਾ। ਭਾਰਤੀ ਖਿਡਾਰੀ ਅਮਿਤ ਰੋਹਿਦਾਸ ਨੂੰ ਖੇਡ ਦੇ ਸਤਾਰ੍ਹਵੇਂ ਮਿੰਟ ਵਿੱਚ ਲਾਲ ਕਾਰਡ ਮਿਲਿਆ। ਭਾਵ ਭਾਰਤੀ ਟੀਮ ਨੇ ਬਾਕੀ ਬਚੇ ਤਰਤਾਲੀ ਮਿੰਟ ਦਸ ਖਿਡਾਰੀਆਂ ਦੇ ਨਾਲ ਖੇਡੇ। ਅਮਿਤ ਦੀ ਸੋਟੀ will colon ਦੇ ਚਿਹਰੇ ਤੇ ਕਿਹਾ ਗਿਆ ਵੱਜਦੀ ਹੈ ਤੇ ਅਜਿਹੇ ਦੇ ਵਿੱਚ ਜਰਮਨ ਵੀਡੀਓ ਅੰਪਾਇਰ ਦਾ ਮੰਨਣਾ ਹੈ ਕਿ ਅਮਿਤ ਨੇ ਅਜਿਹਾ ਜਾਣਬੁੱਝ ਕੇ ਕੀਤਾ। ਅਜਿਹੇ ਦੇ ਵਿੱਚ ਔਨ ਫੀਲਡ ਅੰਪਾਇਰ ਨੇ ਵੀਡੀਓ ਅੰਪਾਇਰ ਦੀ ਸਲਾਹ ਤੇ ਅਮਿਤ ਨੂੰ ਲਾਲ ਕਾਰਡ ਦਿਖਾਉਂਦੇ ਹੋਏ ਕਿਹਾ ਕਿ ਅਜਿਹਾ ਜਾਣਬੁੱਝ ਕੇ ਨਹੀਂ ਕੀਤਾ ਗਿਆ। ਜੇਕਰ ਵੀਡੀਓ ਅੰਪਾਇਰ ਨੇ ਪੀਲਾ ਕਾਰਡ ਦਿੱਤਾ ਹੁੰਦਾ ਤਾਂ ਸ਼ਾਇਦ ਗੱਲ ਹੋਰ ਹੋਣੀ ਸੀ। ਭਾਰਤੀ ਹਾਕੀ ਟੀਮ ਨੇ ਲਾਲ ਕਾਰਡ ਦੇ ਬਾਵਜੂਦ ਜ਼ਬਰਦਸਤ ਵਾਪਸੀ ਕੀਤੀ ਹੈ। ਕਪਤਾਨ ਹਰਮਨਪ੍ਰੀਤ ਸਿੰਘ ਨੇ ਖੇਡ ਦੇ ਬਾਈਵੇਂ ਮਿੰਟ ਵਿੱਚ ਗੋਲ ਕਰਕੇ ਭਾਰਤ ਨੂੰ ਗ੍ਰੇਟ ਬ੍ਰਿਟੇਨ ਖਿਲਾਫ ਇੱਕ ਜ਼ੀਰੋ ਦੇ ਨਾਲ ਅੱਗੇ ਕਰ ਦਿੱਤਾ। ਹਾਲਾਂਕਿ ਗ੍ਰੇਟ ਬ੍ਰਿਟੇਨ ਨੇ ਜਲਦ ਹੀ ਬਰਾਬਰੀ ਕਰ ਲਈ, ਜਦੋਂ ਲੀ ਮੋਟਰ ਨੇ ਸਤਾਈ ਮਿੰਟ ਵਿੱਚ ਗੋਲ ਕੀਤਾ ਤੇ ਇਸ ਤੋਂ ਬਾਅਦ ਬਾਕੀ ਦੋ ਕੁਆਟਰਾਂ ਦੇ ਵਿੱਚ ਕੋਈ ਗੋਲ ਨਹੀਂ ਹੋ ਸਕਿਆ। ਮੈਚ ਸ਼ੂਟਆਊਟ ਵਿੱਚ ਚਲਾ ਗਿਆ ਤੇ ਇਸ ਮੈਚ ਦੇ ਵਿੱਚ ਸ਼੍ਰੀਜੇਸ਼ ਨੇ ਕਈ ਬਚਾਅ ਕੀਤੇ। ਆਖਿਰਕਾਰ ਸ਼ੂਟਆਊਟ ਦੇ ਵਿੱਚ ਭਾਰਤੀ ਟੀਮ ਨੇ ਮੈਚ ਚਾਰ ਦੋ ਦੇ ਨਾਲ ਜਿੱਤ ਲਿਆ। ਸੈਮੀਫਾਈਨਲ ਹਾਕੀ ਮੈਚ ਤੋਂ ਪਹਿਲਾਂ ਭਾਰਤ ਨੂੰ ਵੱਡਾ ਝਟਕਾ ਹੈ। ਦੱਸਦੀ ਹੈ ਕਿ ਸਟਾਰ ਖਿਡਾਰੀ ਦੇ ਉੱਤੇ ਬੈਨ ਲੱਗਿਆ ਹੈ, ਜੋ ਸੈਮੀਫਾਈਨਲ ਤੋਂ ਬਾਹਰ ਹੋਣਗੇ। ਕੱਲ ਸੈਮੀਫਾਈਨਲ ਜਰਮਨੀ ਤੇ ਅਰਜਨਟੀਨਾ ਦੇ ਨਾਲ ਭਾਰਤ ਦੀ ਟੱਕਰ ਹੈ। ਦੱਸਦੀ ਹੈ ਕਿ ਵੱਡਾ ਝਟਕਾ ਜਿਹੜਾ ਭਾਰਤ ਨੂੰ ਲੱਗਾ। ਹਾਲਾਂਕਿ ਭਾਰਤੀ ਪੁਰਸ਼ ਹਾਕੀ ਟੀਮ ਲਗਾਤਾਰ ਦੂਜੀ ਵਾਰ ਓਲੰਪਿਕ ਦੇ ਸੈਮੀਫਾਈਨਲ ਦੇ ਵਿੱਚ ਪਹੁੰਚੀ ਹੈ। ਕਪਤਾਨ ਹਰਮਨਪ੍ਰੀਤ ਸਿੰਘ ਦੀ ਟੀਮ ਨੇ ਐਤਵਾਰ ਨੂੰ ਰੋਮਾਂਚਕ।